ਹੋਏ, ਪੰਜਾਬੀ ਸੂਟ ਚਮਕਾਂ ਮਾਰਦਾ, ਦੇਖੋ ਦੇਖੋ ਜੁੱਤੀ ਪੰਜਾਬੀ ਨੰਨੂ। ਓਏ ਹੋਏ ਹੋਏ, ਮਹਿੰਦੀ ਤੇ ਦੇਖੋ ਕਿੰਨੀ ਸੋਹਣੀ ਚੜੀ ਐ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਨਵਾਂ ਦਿਨ ਤੇ ਨਵੀਂ ਰਾਤ ਤੇ ਸ਼ਾਮ ਨੂੰ ਆਪਾਂ Vlog ਸ਼ੁਰੂ ਕਰਨ ਲੱਗੇ ਹੋਏ ਇਸ ਕਰਕੇ ਕਿਉਂਕਿ Nannu ਦਾ ਹੈਗਾ ਫੰਕਸ਼ਨ ਤੀਆਂ ਦਾ, ਤੇ ਉਹਦੇ ਚੱਕਰ 'ਚ ਮੈਂ Nannu ਕਹਿੰਦੀ ਅੱਜ ਮੇਰਾ Vlog ਬਣਾਓ ਫਟਾਫਟ। ਤੇ ਇੱਧਰ ਦੇਖੋ ਕਿੰਨੀ ਜ਼ਿਆਦਾ ਐਕਸਾਈਟਿਡ ਹੈ। ਤੇ ਇੱਧਰ ਮਹਿੰਦੀਆਂ ਵੀ ਲਾਈਆਂ ਹੋਈਆਂ ਨੇ। ਧੋਤੀ ਹੈ ਕਿ ਏਦਾਂ ਹੀ ਲਾਤੀ ਹੈ Nannu? ਏਦਾਂ ਹੀ ਲਾਤੀ ਹੈ।
ਚੜ ਗਈ ਆ ਬਸ।
ਅੱਛਾ, ਆਹੋ ਯਾਰ, ਆਹ ਦੇਖੋ ਕਿੰਨੀ ਸੋਹਣੀ ਐ। ਧੋਏਗੀ ਨਾ ਚੰਗੀ ਤਰ੍ਹਾਂ ਫਿਰ ਹੋਰ ਵੀ ਜ਼ਿਆਦਾ ਸੋਹਣੀ ਚੜੇਗੀ, ਠੀਕ ਹੈ?
ਸਵੇਰ ਤੱਕ ਹੋ ਜਾਣੀ ਹੈ।
ਹਾਂਜੀ, ਤੇ ਇਹ ਸਿਤਾਰੇ ਮੂੰਹ ਤੇ ਕਿਵੇਂ ਚਮਕ ਰਹੇ ਨੇ, ਹੈਂ? ਕੁੱਤੇ ਚਮਕ ਰਹੇ ਨੇ, ਸਿਤਾਰੇ ਭੌਂਕ ਰਹੇ ਨੇ। ਤੇ ਇਹ ਦੇਖੋ, ਤੁਹਾਨੂੰ ਮੈਂ ਪਹਿਲਾਂ ਸਮਾਨ ਦਿਖਾਵਾਂ ਇੱਕ ਇੱਕ ਕਰਕੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਵਿਖਾਣਾ ਸੂਟ।
ਮੈਂ ਦਿਖਾਉਂਗੀ ਮੈਂ।
ਪਹਿਲਾਂ ਸੂਟ ਦਿਖਾਈਏ?
ਹਾਂ, ਚਲੋ।
ਚਲੋ ਪਹਿਲਾਂ ਸੂਟ ਦਿਖਾ ਦਿੰਦੇ ਆ।
ਦੇਖੋ, ਇਹ ਚੁੰਨੀ।
ਇਹ ਚੁੰਨੀ, ਹਾਂਜੀ, ਤੀਆਂ ਦੀ ਜੀ। ਵਾਹ, ਹਾਏ ਹਾਏ, ਕੀ ਬਾਤ ਹੈ। ਚਲੋ ਜੀ, ਤੇ ਆਹ ਦੇਖੋ ਤੁਸੀਂ ਕੁੜਤਾ। ਓਏ ਹੋਏ, ਪੰਜਾਬੀ ਸੂਟ ਚਮਕਾਂ ਮਾਰਦਾ, ਦੇਖੋ, ਵੈਰੀ ਗੁੱਡ।
ਇਹ ਵੀ ਦੇਖੋ।
ਤੇ ਇਹ ਹੈਗੀ ਹੈ ਸਲਵਾਰ, ਕਿੰਨੀ ਸੋਹਣੀ ਆ, ਦੇਖੋ ਕਿੰਨੀ ਸੋਹਣੀ ਲਾਈਨ ਲੱਗੀ, ਲਾਈਨਿੰਗ ਲੱਗੀ ਹੋਈ ਹੈ, ਪਟਿਆਲਾ ਸਲਵਾਰ ਹੈ। ਹਾਂ ਹਾਂ, ਬੜੀ ਸੋਹਣੀ ਹੈ। ਆ ਦੇਖੋ ਚੂੜੀਆਂ, ਵਾਹ ਜੀ ਵਾਹ, ਕਿੰਨੀਆਂ ਸੋਹਣੀਆਂ।
ਚੂੜੀਆਂ। ਤੇ ਇਹ ਦੇਖੋ।
ਤੇ ਆਹ ਕੀ ਨੇ?
ਇਹ
ਕਲਿੱਪ ਨੇ? ਅੱਛਾ, ਸੂਈਆਂ ਨੇ। ਅੱਛਾ, ਇਹ ਕਾਤੇ ਪਰਾਂਦੀ ਤੇ ਲਾਣੀ ਹੈ? ਹਾਂਜੀ, ਤੇ ਆ ਆ ਗਈ Nannu ਦੀ ਪਰਾਂਦੀ।
ਪਰਾਂਦੀ।
ਪਰਾਂਦੀ ਦੇਖੋ ਕਿੰਨੀ ਸੋਹਣੀ ਹੈ।
ਤੇ ਇਹ ਦੇਖੋ।
ਉਲਝਾਓ ਨਾ ਯਾਰ, ਇਹਨੂੰ ਇੱਧਰ ਫੜਾਓ।
ਹਾਂ, ਉਲਝ ਜਾਣੀ ਹੈ ਨਾ।
ਇੱਧਰ ਦੇਖੋ ਤੁਸੀਂ।
ਤੇ ਮੇਨ ਚੀਜ਼ ਇੱਧਰ ਲਿਆਓ, ਮੈਂ ਮੈਂ ਦਿਖਾਵਾਂ, ਇੱਕ ਸੈਕਿੰਡ। ਇਹ ਆ ਦੇਖੋ ਜੁੱਤੀ ਪੰਜਾਬੀ,
ਤੇ ਰਬੜਾਂ।
ਵਾਹ ਜੀ ਵਾਹ, ਕਿੰਨੀ ਸੋਹਣੀ ਜੁੱਤੀ ਨੰਨੇ ਤੇਰੀ ਯਾਰ।
ਲਓ, ਮੈਂ ਦਿਖਾਵਾਂ।
ਅੱਛਾ, ਇਹ ਰਬੜਾਂ ਦਾ ਪੈਕਟ ਆ ਗਿਆ। ਤੇ ਆਹ ਕੀ ਹੈ? ਓਏ ਹੋਏ ਹੋਏ ਹੋਏ,
ਇਹ ਦੂਜੇ ਨੇ ਮਤਲਬ।
ਨਾਲ ਚਿਪਕਣ ਵਾਲੇ।
ਇਹ ਇਹ ਨੇਲ
ਅੱਛਾ, ਚਿਪਕਣ ਵਾਲੇ ਨੇ।
ਕੰਨ ਨਹੀਂ ਨਾ ਸ਼ੁਰੂ ਕਰ।
ਪਾਲਿਸ਼।
ਹਾਂ, ਸਹੀ ਹੈ, ਸਹੀ ਹੈ। ਉਹ ਵੈਰੀ ਗੁੱਡ ਹੈ। ਅੱਛਾ, ਬੱਚਿਆਂ ਦੇ ਆ ਗਏ ਨੇ ਨਾ। ਸਹੀ ਹੈ, ਸਹੀ ਹੈ। ਨੇਲ ਪਾਲਿਸ਼ ਖਰਾਬ ਕਰਤੀ ਤੂੰ ਹੈਂ? ਅੱਛਾ, ਮਨਪ੍ਰੀਤ ਦੇ ਹੱਥਾਂ ਤੇ ਲਾਈ ਹੈ। ਠੀਕ ਹੈ। ਤੇ ਇਹ ਸਾਰਾ ਕੁਝ ਤੇ ਹੁਣ ਆਪਾਂ ਸਵੇਰੇ ਤਿਆਰ ਹੋ ਕੇ ਤੇ Nannu ਨੂੰ ਆਪਾਂ ਫੰਕਸ਼ਨ ਤੇ ਲੈ ਕੇ ਜਾਣਾ ਤੇ ਤੁਹਾਨੂੰ ਦਿਖਾਵਾਂਗੇ, ਠੀਕ ਹੈ? ਇਹਨੂੰ ਤਿਆਰ ਕਰਕੇ ਦਿਖਾਵਾਂਗੇ ਸਵੇਰੇ, ਠੀਕ ਹੈ ਜੀ? ਠੀਕ ਹੈ, ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਸਵੇਰੇ। ਕਹੋ ਜੀ good night.
Good night.
Good night.
The next day.
ਹਾਂਜੀ, ਅਗਲਾ ਦਿਨ, ਨਵਾਂ ਦਿਨ, ਨਵੀਂ ਸ਼ੁਰੂਆਤ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਠੀਕ ਹੈ ਜੀ, ਤੇ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਇਸ Vlog 'ਚ। ਤੇ ਇੱਧਰ ਕਾਕਾ ਸਾਡਾ ਅੱਜ ਤਿਆਰ ਹੋ ਰਿਹਾ ਤੇ ਨ- ਓਏ ਹੋਏ ਹੋਏ, ਤੁਸੀਂ ਗੈਟਅਪ ਤੇ ਦੇਖੋ।
Nannu ਕੁਛ ਬੋਲ ਰਿਹਾ, ਕੁਛ ਬੋਲਣ ਲੱਗਾ ਕਰੀ।
ਹਾਂਜੀ ਬਾਬੂ, ਕੀ ਬੋਲ ਰਹੇ ਸੀ ਤੁਸੀਂ?
ਅੱਜ ਸਾਡੇ ਸਕੂਲ ਦਾ ਫੰਕਸ਼ਨ ਹੈ ਤੇ ਫੰਕਸ਼ਨ ਵਾਸਤੇ ਸਮਾਨ ਪਿਆ ਹੋਇਆ ਕਿੰਨਾ ਹੀ।
ਹੂੰ ਅੱਛਾ, ਹਾਂ ਹਾਂ, ਮੈਂ ਦਿਖਾਇਆ।
ਤੇ ਟਿੱਕੇ।
ਹਾਂਜੀ, ਅੱਛਾ, ਅੱਜ ਫਿਰ ਕੀ ਪਰਫਾਰਮ ਕਰਨਾ ਉੱਥੇ, ਕਿਹੜੇ ਗਾਣੇ ਤੇ ਹੈ ਕਾਕੇ?
ਲਹਿੰਗੇ ਤੇ ਸ਼ਰਾਬ ਡੋਲੂ ਵਾਲੀ।
ਉਹ ਤੇਰੀ, ਗਾਣਾ ਤੇ ਦੇਖੋ ਕਿਹੜਾ ਚੁਣਿਆ ਯਾਰ, ਲਹਿੰਗਿਆਂ ਦੀ ਸ਼ਰਾਬ ਡੋਲਦੇ ਹੋ।
ਜਿਹੜੇ ਜਿਹੜੇ ਨਵੇਂ ਗਾਣੇ ਨੂੰ ਉੱਤੇ ਉੱਤੇ ਡਾਂਸ ਕਰਨਾ।
ਸ਼ੰਮਾ ਨਹੀਂ ਆਉਂਦੀਆਂ
ਨਹੀਂ,
ਚੱਲ ਇੱਧਰ ਕਰ।
ਗਗੜੂ ਜਿਹਾ।
ਮੰਮੀ ਮੈਂ ਮਨਪ੍ਰੀਤ ਮੈਮ ਨੂੰ ਫੋਨ ਕਰਕੇ ਕਹਿ ਦੇ ਵੀ ਐ ਗਾਣੀ ਤੇ।
Nannu, ਓਏ ਹੋਏ ਹੋਏ, ਮਹਿੰਦੀ ਤੇ ਦੇਖੋ ਕਿੰਨੀ ਸੋਹਣੀ ਚੜੀ ਐ।
ਲੇਕਿਨ ਖਰਾਬ ਹੋ ਗਿਆ ਥੋੜੀ।
ਨਹੀਂ ਤਾਂ ਖਰਾਬ ਕਿੱਥੇ ਹੋਈ ਐ, ਇੰਨੀ ਸੋਹਣੀ ਤੇ ਚੜੀ ਐ।
ਕਿਹਨੇ ਲਾਈ ਪੁੱਛ, ਕਿਹਨੇ ਲਾਈ?
ਇੱਥੇ ਮਮਤਾ ਭੂਆ ਨੇ।
ਕਿ ਮਮਤਾ ਬੂਆ ਲਾਈ?
ਜ਼ੋਰ ਦੀ।
ਹਾਂਜੀ।
ਓਹੋ,
ਇੱਧਰ ਕਰੀ।
ਓਏ ਹੋਏ ਹੋਏ।
ਇਹ ਲਾ ਕਾਲਾ ਟਿੱਕਾ ਲਾ।
ਤੇ Nannu ਸਾਡਾ ਦੇਖੋ ਪੂਰਾ ਪੰਜਾਬੀ ਗੈਟਅਪ ਚ ਤਿਆਰ ਸ਼ਿਆਰ ਹੋ ਚੁੱਕੀ ਏ। ਏ Nannu, ਕਿੱਦਾਂ ਦਾ ਲੱਗ ਰਿਹਾ?
ਵਧੀਆ।
ਅੱਛਾ ਲੱਗ ਰਿਹਾ। ਹੁਣੇ ਡਾਂਸ ਕੀਤਾ ਨਾ ਗਾਣੇ ਤੇ।
ਨਹੀਂ।
ਠੀਕ ਹੈ, ਉੱਥੇ ਜਾ ਕੇ ਵਧੀਆ ਵਧੀਆ ਇੰਜੋਏ ਕਰੀ, ਠੀਕ ਹੈ?
ਠੀਕ ਹੈ।
ਹਾਂਜੀ, ਕਿੰਨਾ ਸੋਹਣਾ ਲੱਗ ਰਿਹਾ ਕਾਕਾ ਸਾਡਾ। ਹੂੰ, ਵੈਰੀ ਗੁੱਡ।
ਜਿਹੜੇ ਡਾਂਸ ਸਾਡੇ ਸਕੂਲ 'ਚ ਕਰਾਉਂਦੇ ਆ ਨਾ, ਉਹ ਮੈਨੂੰ ਬੜੇ ਵਧੀਆ ਲੱਗਦੇ ਨੇ।
ਕੀ ਕਰਾਉਂਦੇ ਨੇ?
ਜਿਹੜੇ ਸਾਡੇ ਸਕੂਲ 'ਚ ਡਾਂਸ ਕਰਵਾਉਂਦੇ ਆ ਨਾ, ਉਹ ਮੈਨੂੰ ਬੜੇ ਵਧੀਆ ਲੱਗਦੇ ਨੇ।
ਅੱਛਾ, ਵੈਰੀ ਗੁੱਡ।
ਹਾਂਜੀ।
ਓਏ ਹੋਏ, ਗਿਆਨੀ ਜੀ, ਸਾਡੇ ਗਿਆਨੀ ਜੀ ਆਏ ਨੇ। ਉਹ ਬੱਲੇ, ਉਹ ਤੇ ਪੰਜਾਬੀ ਜੁੱਤੀ ਕਿਤੇ ਯਾਰ? ਪੰਜਾਬੀ ਜੁੱਤੀ। ਉਹ ਭੱਜ ਗਿਆ, ਭੱਜ ਗਿਆ, ਲਿਆ ਲਿਆ ਲਿਆ।
ਕਹਿੰਦਾ ਉਹ ਰਹਿਣ ਦੇ, ਰਹਿਣ ਦੇ, ਆ ਜਾ, ਆ ਜਾ। ਜਾਂਦੇ ਪਾ ਲਈ ਪਹਿਲਾਂ ਯਾਰ, ਇਹਦੀ ਪੱਗ ਬੰਨ ਲਓ।
ਅਰੇ ਯਾਰ, ਵੀਡੀਓ ਬਣਾਣੀ ਸੀ ਯਾਰ, ਲੈ ਕੇ ਆ ਪਾ ਕੇ ਆਂਦਾ ਯਾਰ।
ਜਾ ਜੁੱਤੀ ਲੈ ਆ, ਜਾ ਨਾ ਉਸਕਾ ਜੁੱਤਾ ਲੈ ਕੇ ਆ।
ਓਏ ਡਾਂਗ ਵੀ ਫੜਦਾ ਹੱਥ 'ਚ, ਨਜ਼ਾਰਾ ਆ ਜਾਣਾ ਸੀ।
ਡਾਂਸ ਤਾਂ ਹੈਗੀ ਮੇਰੇ ਕੋਲ।
ਚੱਲ ਆ ਜਾ ਫਿਰ, ਆ ਜਾ, ਆ ਜਾ, ਜਲਦੀ ਆ ਜਾ।
ਚੱਲ ਕੋਈ ਨਾ, ਇੱਧਰ ਆ ਫਿਰ, ਇੱਧਰ ਆ,
ਕਿ ਉਹ ਮਾਰ ਲੈਂਦਾ ਫੁੱਕਾ ਕਿਸੇ ਦਾ।
ਇੱਧਰ ਆ ਪੁੱਤ।
ਕੋਈ ਹੈ ਨਹੀਂ ਬੁੱਕਲ ਮਾਰਨਾ।
ਇੱਧਰ ਨੂੰ ਮੂੰਹ ਕਰ, ਇੱਧਰ ਨੂੰ। ਓਏ ਇੱਧਰ ਮੂੰਹ ਕਰ, ਘੁੰਮ ਜਾ ਇੱਧਰ ਨੂੰ। ਹਾਂ, ਉੱਥੇ ਖੜ।
ਲਓ ਜੀ, ਮੰਗਾ ਸਿੰਘ ਜੀ ਦੇ ਪੱਗ ਬੰਨਣ ਲੱਗੇ ਆ ਤੇ ਪੰਜਾਹ ਤੇ ਪਾਈ ਨਹੀਂ ਹੈਗੀ ਪੁੱਤਰ ਜੀ।
ਕੋਈ ਗੱਲ ਨਹੀਂ, ਏਦਾਂ ਹੀ ਚੱਲਣ ਓਏ।
ਮੈਨੂੰ ਪੱਗ ਵੀ ਬੰਨਣੀ ਭੁੱਲ ਗਈ ਐ।
ਤੇ ਲਓ ਜੀ, Nannu ਹੁਣ ਚੱਲੀ ਸਕੂਲੇ। Nannu ਸਕੂਲੇ ਚੱਲਿਆ? ਇੱਧਰ ਬਾਏ। ਚਲੋ ਚਲੋ ਚਲੋ। ਤੋ ਇਹ ਹੈ ਜੀ Nannu ਦਾ ਸਕੂਲ ਤੇ ਹੁਣ Nannu ਜਾ ਰਹੀ ਸਕੂਲੇ। Nannu ਬਾਏ। Nannu ਇੱਥੇ ਖੜ। ਚਲੋ ਬਾਏ ਬਾਏ।
ਤੇ ਹੁਣ ਤਿਆਰ ਸ਼ਿਆਰ ਹੋ ਕੇ ਤੇ ਆਪਾਂ ਜਾ ਕੇ ਆ ਚੁੱਕੇ ਆ। ਐਕਚੁਅਲੀ ਮਨਪ੍ਰੀਤ ਦੇ ਨਾ ਡਾਕੂਮੈਂਟ ਲੈ ਕੇ ਆਣੇ ਸੀਗੇ ਤੇ ਨਵੇਂ ਸ਼ਹਿਰੋਂ ਹੈ ਨਾ, ਉਹਦੇ ਕਾਲਜ ਚੋਂ, ਤੇ ਉਹ ਆਪਾਂ ਹੁਣ ਲੈ ਕੇ ਆਏ ਆ। ਤੇ ਵੀਡੀਓ ਆਪਾਂ ਨਹੀਂ ਬਣਾਈ ਹੈ ਕਿਉਂਕਿ ਆਲਰੇਡੀ ਬਹੁਤ ਵਾਰ ਬਣਾ ਚੁੱਕੇ ਆ, ਤਾਂ ਕਰਕੇ। ਤੇ ਹੁਣ ਫਿਲਹਾਲ ਆ ਕੇ ਬੈਠੇ ਆ ਤੇ Nannu ਸਾਡੀ ਦੇ ਆਹ ਦੇਖੋ ਪਰਾਂਦੀਆਂ ਪਰੂੰਦੀਆਂ ਉਹ ਮਾਰਿਆ ਚੱਕ ਕੇ, ਤੇ ਹੁਣ ਸੁੱਤੀ ਪਈ ਹੈ, ਸਾਰਾ ਕੁਝ ਖਿਲਾਰਤਾ ਹੋਇਆ। ਤੇ ਅੱਜ ਮੌਸਮ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ ਸੀ, ਯਾਨੀ ਕਿ ਹਵਾ ਚੱਲ ਰਹੀ ਸੀ ਪਰ ਗਰਮੀ ਬਹੁਤ ਜ਼ਿਆਦਾ, ਹਿਊਮਿਡਿਟੀ ਹੱਦ ਤੋਂ ਜ਼ਿਆਦਾ। ਤੇ ਹੁਣ ਭੁੱਖ ਲੱਗ ਗਈ ਹੋਈ ਹੈ। ਅਸੀਂ ਬਸ ਰਸਤੇ 'ਚ ਮੇਰੇ ਹਿਸਾਬ ਨਾਲ ਜੂਸ ਪੀਤਾ ਸੀਗਾ ਮਾੜਾ ਮਾੜਾ, ਤੇ ਮੈਂ ਸੋਚਿਆ ਜੇ ਆਪਾਂ ਲੈ ਕੇ ਜਾਂਦੇ ਕੈਮਰਾ ਤੇ ਆਪਾਂ ਵੀਡੀਓ ਬਣਾ ਲੈਂਦੇ ਆ ਨਾ, ਪਰ ਫਿਰ ਸੋਚਿਆ ਚਲੋ ਯਾਰ ਫਿਰ ਹੈ ਨਾ ਕਿ ਬਾਰ-ਬਾਰ ਇੱਕੋ ਹੀ ਚੀਜ਼ ਦਿਖਾਈ ਜਾਣੀ, ਬੋਰ ਹੋ ਜਾਂਦਾ ਬੰਦਾ, ਤਾਂ ਕਰਕੇ ਫਿਰ ਵੀਡੀਓ ਬਣਾਈ ਨਹੀਂ ਅੱਜ ਅਸੀਂ।
ਮਨਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਕੀ ਹਾਲ ਚਾਲ ਨੇ?
ਬਸ ਵਧੀਆ।
ਮਿਲ ਗਏ ਆਪਣੇ ਡਾਕੂਮੈਂਟ ਸਾਰੇ?
ਮਿਲ ਗਏ, ਪਰ ਬੜੇ ਔਖੇ ਮਿਲੇ, ਇੰਨਾ ਉਲਝਾਇਆ ਨਾ।
ਤੇ ਚਲੋ ਫਿਲਹਾਲ ਇਹ ਹੈ ਕਿ ਚਲੋ ਡਾਕੂਮੈਂਟ ਮਿਲ ਗਿਆ ਹੁਣ, ਤੇ ਬਾਕੀ ਜੋ ਹੋ ਗਿਆ ਸੋ ਹੋ ਗਿਆ, ਹੈ ਨਾ? ਜੋ ਹੋ ਗਿਆ ਸਭ ਭਲਾ ਹੀ ਹੈ ਹੁਣ। ਤੇ ਫਿਲਹਾਲ ਹੁਣ ਭੁੱਖ ਲੱਗੀ ਹੈ ਤੇ ਮਨਪ੍ਰੀਤ ਕਹਿ ਰਹੀ ਕਿ ਮੈਂ ਪੋਹਾ ਬਣਾਉਣ ਲੱਗੀ ਹਾਂ।
ਹੂੰ।
ਪੋਹਾ ਅੱਜ ਮੇਰੇ ਹਿਸਾਬ ਨਾਲ ਬੜੇ ਚਿਰਾਂ ਬਾਅਦ ਮੈਂ ਖਾਵਾਂਗਾ, ਕਿਉਂਕਿ ਮੇਰੀ ਨਾ ਬਹੁਤ ਜ਼ਿਆਦਾ ਤੁਹਾਨੂੰ ਪਤਾ ਤਬੀਅਤ ਖਰਾਬ ਸੀਗੀ, ਸਾਹ ਨਹੀਂ ਸੀ ਆਉਂਦਾ ਹੈਗਾ, ਤੇ ਤਾਂ ਕਰਕੇ ਕੁਛ ਖਾ ਨਹੀਂ ਰਿਹਾ ਮੈਂ ਨਾ ਫਾਲਤੂ, ਹੈ ਨਾ, ਬਸ ਮਾੜਾ ਮੋਟਾ ਰੋਟੀ ਰੂਟੀ ਖਾ ਰਿਹਾ ਸਿੰਪਲ, ਬਾਹਰਲਾ ਕੁਛ ਵੀ ਨਹੀਂ ਖਾਧਾ ਹੈਗਾ। ਤੇ ਉੱਦਾਂ ਵੀ ਘਰ ਵੀ ਚੌਲ ਚੂਲ ਨਹੀਂ ਖਾਧੇ ਹੈਗੇ, ਕਿੰਨੇ ਦਿਨ ਹੋ ਗਏ, ਹਫ਼ਤਾ ਹੋ ਗਿਆ ਮੈਨੂੰ, ਹੈ ਨਾ। ਤੇ ਹੁਣ ਫਿਲਹਾਲ ਪੋਹਾ ਜਿਹੜਾ ਉਹ ਚੌਲਾਂ ਦਾ ਹੀ ਬਣਦਾ ਹੈ ਨਾ, ਪਰ ਉਹ ਖਰਾਬ ਨਹੀਂ ਕਰਦਾ।
ਪਰ ਉਹ ਖ਼ਰਾਬ ਨੀ ਕਰਦਾ ਏਦਾਂ।
ਚਲੋ ਹਾਂ, ਉਹ ਆਪਾਂ ਹੁਣ ਚੋ ਪੋਹਾ ਬਣਾ ਕੇ ਤੇ ਉਹ ਖਾਣ ਲੱਗੇ ਆ। ਤੇ ਬਾਕੀ ਵਿੱਚ ਕਲਿੱਪਸ ਹੋਣਗੇ ਨੰਨੂ ਦੇ ਨਾ ਉਹਦੇ, ਉਹ ਮੈਂ ਪਾ ਚੁੱਕਾ ਆ ਤੇ ਉਹ ਤੁਸੀਂ ਵੇਖ ਹੀ ਲਏ ਹੋਣੇ ਨੇ। ਬਹੁਤ ਜ਼ਿਆਦਾ ਖੁਸ਼ ਸੀ ਨੰਨੂ ਅੱਜ, ਬਹੁਤ ਜ਼ਿਆਦਾ।
ਕਹਿੰਦੀ ਮੈਡਮ ਕਹਿੰਦੀ ਏ, ਕਹਿੰਦੀ ਏ ਵੀ ਜਾਂਦਿਆਂ ਮੈਨੂੰ ਮੈਡਮ ਕਹਿੰਦੀ ਰਸ਼ਮੀਨ ਬਹੁਤ ਕਿਊਟ ਲੱਗ ਰਹੀ ਏ, ਰਸ਼ਮੀਨ ਬਹੁਤ ਸੁੰਦਰ ਲੱਗ ਰਹੀ ਏ।
ਹਾਂ ਹਾਂ, ਅੱਛਾ, ਹਾਂ ਹਾਂ,
ਕਹਿੰਦੀ ਮੇਰੀ ਮੈਡਮ ਜਾਂਦਿਆਂ ਹੀ ਕਹਿੰਦੀ।
ਕੰਪਲੀਮੈਂਟ ਮਿਲਿਆ ਹੈ। ਤੇ ਖਾਧਾ ਪੀਤਾ ਕੀ ਇਹਨਾਂ ਨੇ?
ਹੈ ਹੀ ਜੋ ਸਮਾਨ ਲੈ ਕੇ ਦਿੱਤਾ, ਪਤਾ ਨਹੀਂ ਉਹਨਾਂ ਨੇ ਵੀ ਕੁਝ ਖਵਾਇਆ ਹੀ ਹੋਣਾ ਹੈ।
ਹਾਂ, ਖਵਾਇਆ ਹੀ ਹੋਏਗਾ।
ਕਿਸੇ ਨੇ ਕੁਝ ਖਵਾਇਆ ਹੋਣਾ। ਕਹਿੰਦੀ ਫਿਰ ਮੇਰੀ ਮੈਨੂੰ ਕਹਿੰਦੇ ਆਪਣੀ ਆਪਣੀ ਚੁਆਇਸ ਦੱਸੋ, ਕਿਹੜੇ ਕਿਹੜੇ ਗਾਣੇ ਤੇ ਤੁਸੀਂ ਨੱਚਣਾ।
ਅੱਛਾ, ਫਿਰ
ਫਿਰ ਮੈਂ ਕਹਿੰਦੀ ਉਹੀ ਦੱਸਿਆ
ਲਹਿੰਗਾ, ਲਹਿੰਗੇ ਤੇ ਸ਼ਰਾਬ ਡੋਲ ਦੂ, ਉੱਤੇ ਹੀ ਨੱਚਦੀ ਜ਼ਿਆਦਾ।
ਲਹਿੰਗੇ ਵਾਲਾ ਗਾ- ਕਹਿੰਦੀ ਮੈਂ ਤੇ ਫਿਰ ਉਹਦੇ ਤੇ ਹੀ ਉਹ ਉਹ ਹੀ ਫਿਰ ਉਹਦੇ ਤੇ ਹੀ ਮੈਂ ਡਾਂਸ ਕੀਤਾ। ਫਿਰ ਸਾਡੀਆਂ ਨਾ ਮੈਡਮ ਨੇ ਫੋਟੋ ਖਿੱਚੀਆਂ ਨੇ।
ਅੱਛਾ,
ਹਾਂ, ਫੋਟੋ ਵੀ ਖਿੱਚੀਆਂ ਨੇ ਇਹਨਾਂ ਦੀਆਂ।
ਹਾਂਜੀ।
ਤੂੰ ਹੋ ਗਈ ਹੁਣ, ਕੋਈ ਖਾਧਾ ਆ ਗਿਆ ਨੇ?
ਰੋਟੀਆਂ ਸੁੱਖ ਨਾਲ ਰੋਟੀ ਜਿਹੜੀਆਂ ਪਈਆਂ ਸੀ ਨਾ ਰੋਟੀਆਂ।
ਚਲੋ ਠੀਕ ਹੈ, ਫਿਰ ਭੁੱਖ ਲੱਗੀ ਹੋਣੀ।
ਕਹਿੰਦੀ ਮੈਨੂੰ ਕਿਉ ਮੇਰੀ ਬੜੀ ਭੁੱਖ ਲੱਗ।
ਫਿਰ ਮੈਨੂੰ ਲੱਗਦਾ ਸਕੂਲ ਵਾਲਿਆਂ ਨੇ ਕੱਖ ਨਹੀਂ ਖਵਾਇਆ।
ਹਾਂ।
ਆ ਵੀ ਖਵਾਉਂਦੇ ਨੇ ਸਕੂਲ ਵਾਲੇ, ਪੈਸੇ ਹੀ ਲੈਂਦੇ ਨੇ, ਬਰਬਾਦ ਕਰਦੇ ਨੇ।
ਹੋਰ ਐਵੇਂ ਹੀ ਬਸ,
ਹਰੇਕ ਥਾਂ ਤੇ ਆਹੀ ਕੰਮ ਹੈ।
ਹਾਂ, ਮੈਨੂੰ ਕਹਿੰਦੀ ਮੈਨੂੰ ਦੱਸੋ ਕੀ ਕੀ ਬਣਾਇਆ ਅੱਜ।
ਕਮ ਸੇ ਕਮ ਬੱਚਿਆਂ ਨੂੰ ਲੰਚ ਵਗੈਰਾ ਤੇ ਦੇਣਾ ਚਾਹੀਦਾ।
ਮੈਂ ਕਿਹਾ ਵੀ ਦਾਲ ਬਣਾਈ। ਕਹਿੰਦੀ ਲੰਗਰ ਵਾਲੀ? ਮੈਂ ਕਿਹਾ ਹਾਂ।
ਹੂੰ,
ਤੇ ਕਿਹੜੇ ਕਲਰ ਦੀ? ਮੈਂ ਕਿਹਾ ਕਿਹੜੀ, ਗ੍ਰੇ ਕਲਰ, ਬਰਾਊਨ ਕਲਰ ਦੀ।
ਬਰਾਊਨ, ਹਾਂ, ਬਰਾਊਨ ਗ੍ਰੇ।
ਮੈਂ ਕਿਹਾ ਦਾਲ ਬਣਾਈ ਏ।
ਅੱਛਾ
ਕਹਿੰਦੀ ਫਿਰ ਮੈਨੂੰ ਦਿਓ ਰੋਟੀ ਖਵਾ ਦਿਓ। ਫਿਰ ਰੋਟੀ ਖਵਾਈ ਤੇ ਅਹ ਇਹਨੂੰ ਬੜੀ ਭੁੱਖ ਲੱਗੀ ਸੀ। ਰਸਗੁੱਲੇ ਵੈਸੇ ਖਾ ਕੇ ਆਈ ਏ।
ਅੱਛਾ। ਤੇ ਹੁਣ ਮਨਪ੍ਰੀਤ ਕਲਪ ਰਹੀ ਹੈ, ਮੈਨੂੰ ਸਮਝ ਨਹੀਂ ਆ ਰਹੀ ਕਿਉਂ ਕਲਪ ਰਹੀ, ਕੀ ਚੱਕਰ ਪੈ ਗਿਆ?
ਮੈਂ ਭਰਿਆ ਛੱਡ ਕੇ ਗਈ ਆ। ਯਾਰ, ਮੈਂ ਨਾ ਇਹਨੂੰ ਤਿਆਰ ਕਰਕੇ ਨਾ ਸਵੇਰੇ ਤੇ ਆਪਣਾ ਸਮਾਨ ਇੱਥੇ ਰੱਖ ਗਈ, ਉਹ ਦਰਵਾਜ਼ੇ ਦੇ ਪਿੱਛੇ ਟੰਗਿਆ ਸੀ। ਉਹ ਮੇਰੇ ਆਂਦਿਆਂ ਨੂੰ ਪਰਸ ਖੋਲ ਖੂਲ ਕੇ ਸਾਰਾ ਖ਼ਰਾਬ ਕੀਤਾ ਪਿਆ।
ਅੱਛਾ,
ਹੁਣ ਮੈਨੂੰ ਲੱਭਦਾ ਹੀ ਨਹੀਂ ਪਿਆ ਵੀ ਕਿੱਥੇ, ਮੈਨੂੰ ਦਿਖਦਾ ਹੀ ਨਹੀਂ ਪਿਆ ਵੀ ਕਿੱਥੇ ਹੈ।
ਪਤਾ ਕੀ ਹੋਇਆ ਸੀ, ਇਹ ਆ ਕੇ ਰੋ ਰੋ ਕੇ ਕੋਈ ਹਾਲ ਨਹੀਂ ਕੀਤਾ। ਕਹਿੰਦੀ ਮੈਨੂੰ ਤੇ ਉਹੀ ਬੈਗ ਚਾਹੀਦਾ, ਮੈਨੂੰ ਤੇ ਉਹੀ ਮੰਮੀ ਦਾ ਪਰਸ ਚਾਹੀਦਾ। ਫਿਰ ਮੈਂ ਮੈਂ ਤੇ ਚੁੰਨੂ ਨੂੰ ਭੇਜਿਆ, ਜਾਂ ਉਹ ਲਾਹ ਕੇ ਲਿਆ ਦੇ। ਚੁੰਨੂ ਨੇ ਲਾ ਕੇ
ਮੈਨੂੰ ਪਤਾ ਸੀ ਤੁਹਾਡੇ ਕੰਮ ਨੇ ਐ।
ਮੰਮੀ ਨੇ
ਤਾਂ ਹੀ ਫਿਰ ਵੇਲੋ, ਫਿਰ ਬਾਅਦ ਹੁਣ ਮੈਨੂੰ ਬੋਲਦੇ ਪਏ ਸੀ।
ਨਹੀਂ, ਰੋਂਦੀ
ਮੰਮੀ ਨੇ ਆਂਦੇ ਪਰਸ ਮਨਪ੍ਰੀਤ ਦਾ ਸਾਰਾ ਮ- ਨੰਨੂ ਕੋਲੋਂ ਸਾਰਾ
ਮੈਨੂੰ ਪਤਾ ਨਾ ਇਹ ਮੰਮੀ ਕਰਵਾਉਂਦੇ ਨੇ।
ਔਰ
ਛੰਨੀ ਛੰਨੀ ਕਰਵਾਤਾ।
ਜੇ ਮੈਂ ਬੋਲਾਂ ਤੇ ਫਿਰ ਉਲਟਾ ਬੋਲਣਾ ਏ।
ਨਹੀਂ, ਜੇ ਰੋਂਦਾ ਬੱਚਾ ਤੇ ਫਿਰ ਕੀ ਕਰੇ ਹਨਾ?
ਖਰਾਬ ਕਰਵਾਤਾ ਸਾਰਾ।
ਤੇ ਮੇਰੇ ਤੋਂ ਤੇ ਬਰਦਾਸ਼ਤ ਨਹੀਂ ਹੁੰਦਾ।
ਉਹ ਸਸਤਾ ਐਵੇਂ ਥੋੜੀ ਮਿਲ ਜਾਂਦਾ ਹੈ।
ਹਾਂ,
ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ।
ਉਹ ਬਰਬਾਦ ਕਰ ਕਰਕੇ ਸਿੱਟੀ ਜਾਂਦੀ ਐ, ਐਵੇਂ ਨੀ ਵੀ ਚੱਲ ਬੱਚਾ ਚੱਜ ਨਾਲ ਖੇਡੇ ਜਾਂ ਲਾਵੇ, ਖੁਰਚ
ਕੁਛ ਨਹੀਂ ਹੁੰਦਾ ਲੈ।
ਆਹ ਬਰਬਾਦ ਹੀ ਕਰਦੀ ਆ, ਬਰਬਾਦ ਕਰਦੀ ਆ।
ਖੁਰਚ ਕੇ ਸਿੱਟ ਦਿੰਦੀ ਹੈ ਸਾਰਾ।
ਲਾਮ ਦੇ।
ਇੱਕ ਚੀਜ਼ ਮੈਂ ਹੋਰ ਦਿਖਾਣਾ ਤੁਹਾਨੂੰ, ਆਹ ਦੇਖੋ, ਆਹ ਦੇਖੋ ਕਾਰੀਗਰੀ ਜਿਹੜੀ ਪਹਿਲਾਂ ਕੰਧਾਂ ਤੇ ਕਰਦੀ ਸੀ ਨਾ, ਉਹ ਹੁਣ ਨਾ ਬੈੱਡਾਂ ਤੇ ਵੀ ਕਰਨ ਲੱਗ ਗਈ ਤੇ ਹੋਰ ਵੀ ਚੀਜ਼ਾਂ ਤੇ ਕਰਨ ਲੱਗ ਗਈ। ਆਹ ਦੇਖੋ, ਇਹ ਹੈ ਡਰਾਇੰਗ, ਦੇਖੋ ਇਹ ਨੰਨੂ ਦੇ ਕੰਮ ਨੇ ਯਾਰ,
ਹੋਰ।
ਤੇ ਹੋਰ ਕਿਹਦੇ ਕੰਮ ਨੇ? ਨੰਨੂ ਦੇ ਕੰਮ ਨੇ।
ਬੜੀਆਂ ਵਧੀਆ ਵਧੀਆ ਚੀਜ਼ਾਂ ਬਣਾਈਆਂ ਹੋਈਆਂ ਯਾਰ ਇਹਨੇ ਤੇ। A B R P T T star ਬਣਾਏ ਹੋਏ ਨੇ, ਪਤਾ ਨਹੀਂ ਕੀ ਕੀ ਬਣਾਇਆ ਹੋਇਆ ਬੈੱਡ ਤੇ।
ਉਹ ਪੈਰਾਂ ਦੇ।
ਮੈਨੂੰ ਹੁਣ ਲੱਭਦੇ ਹੀ ਨਹੀਂ ਪਏ ਕਿੱਥੇ ਨੇ।
ਮਨਪ੍ਰੀਤ ਸਰਦਾਰ ਵੀ ਬਣਾਇਆ ਹੋਇਆ ਨੇ, ਦੇਖ।
ਹੋਰ।
ਦੂਸਰਾ ਵਾਲਾ।
ਹਾਂਜੀ, ਤੇ ਸ਼ਾਮ ਦਾ ਵੇਲਾ ਤੇ ਪੋਹਾ ਪੋਹਾ ਖਾ ਕੇ ਹੈ ਨਾ, ਭੁੱਖਾ ਮਿਟਾ ਕੇ ਤੇ ਹੁਣ ਆਪਾਂ ਇੱਧਰ ਬੈਠੇ ਸੀਗੇ ਤੇ ਇੱਧਰ ਦੇਖੋ, ਉਹ ਤੇਰਾ ਭਲਾ ਹੋਏ,
ਨੱਕ ਤੇ ਸਾਫ਼ ਕਰ ਲੈ ਪਹਿਲਾਂ।
ਸਜਾ ਕੇ ਬੈਠੀ ਸਾਰੀ।
ਨੱਕ 'ਚ ਤੇਰੇ ਸੀਂਡ ਹੈ, ਲੱਗੀ ਤੂੰ ਮੇਕਅਪ ਕਰਨੇ
ਵੇਖਿਓ ਯਾਰ, ਇਹਨੇ ਮੇਰਾ ਸਾਰਾ ਸਮਾਨ ਖਰਾਬ ਕਰਤਾ ਹੈ।
ਹੈ ਨੰਨੇ।
ਹਾਂਜੀ।
ਉਹ ਨੰਨੂ, ਮੈਂ ਕਿਹਾ ਨੱਕ 'ਚ ਤੇਰੇ ਸੀਂਡ ਹੈ ਤੇ ਕਰਦੀ ਤੂੰ ਮੇਕਅਪ ਪਈ ਹੈ।
ਹਾਂ।